ਸਰ, ਇੱਕ ਤੁਹਾਡੇ ਕੋਲ ਮਾਮਲਾ ਆਇਆ, ਮੁੰਡੇ ਨੇ ਸੁਸਾਈਡ ਕੀਤਾ ਪੁਲਿਸ ਤੋਂ ਆਦੇ, ਕੀ ਮਾਮਲਾ?
ਅੱਜ ਸਵੇਰੇ ਸਾਡੇ ਕੋਲ ਐਮਰਜੈਂਸੀ ਵਿੱਚ ਪਿੰਡ ਦੇ ਕੁਛ ਲੋਕ ਇੱਕ ਮੁੰਡੇ ਨੂੰ ਲੈ ਕੇ ਆਏ, ਜਿਹਦਾ ਨਾਂ ਰਾਹੁਲ ਕੁਮਾਰ, ਉਮਰ ਤਕਰੀਬਨ ਬਾਈ ਸਾਲ ਹੈ। ਪਿੰਡ ਦੇ ਲੋਕਾਂ ਦੇ ਕਹਿਣ ਅਨੁਸਾਰ ਉਸਨੇ ਜਿਹੜਾ ਘਰ ਵਿੱਚ ਫਾਹਾ ਲੈ ਲਿਆ ਔਰ ਉਹਦੇ ਗਲ ਉੱਤੇ ਫਾਹੇ ਦੇ ਨਿਸ਼ਾਨ ਵੀ ਹੈ। ਅਸੀਂ ਉਹਨੂੰ ਜਿਹੜਾ ਜਿਹੜਾ ਡੈਡ ਡਿਕਲੇਅਰ ਕਰਨ ਤੋਂ ਬਾਅਦ ਉਸਦੇ ਘਰਦਿਆਂ ਨੂੰ ਅਤੇ ਉਸਦੇ ਇਨਫੋਰਮ ਕਰ ਦਿੱਤਾ ਅਤੇ ਨਾਲ ਹੀ ਪੁਲਿਸ ਨੂੰ ਜਿਹੜੀ ਕਾਰਵਾਈ ਲਈ ਇਨਫੋਰਮ ਕਰਤਾ। ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀ ਜਿਹੜੀ ਉਹਦੀ ਹੈ, ਪੁਲਿਸ ਨੂੰ ਹੈਂਡਓਵਰ ਕਰਤੀ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ।
ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ?
ਇਸ ਟਾਈਮ ਸਾਡੇ ਕੋਲ ਉਹਨਾਂ ਦੇ ਪਰਿਵਾਰ ਦਾ ਜਿਹੜਾ ਨਾਲ ਮੈਂਬਰ ਨਹੀਂ ਹੋਇਆ, ਉਹਦੇ ਘਰ ਨਾਲ ਦੁਆਲੇ ਦੇ ਰਿਸ਼ਤੇਦਾਰ ਆਏ ਸੀ ਅਤੇ ਘਰ ਦੱਸ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਦਾ ਮਦਰ ਘਰ ਹੈਗੇ ਆ, ਜਿਹੜੇ ਹਾਲੇ ਉਹਨਾਂ ਦੀ ਕੰਡੀਸ਼ਨ ਨੈਚੁਰਲੀ ਜਦੋਂ ਯੰਗ ਬੱਚੇ ਦੀ ਡੈਥ ਹੁੰਦੀ ਹੈ ਅਤੇ ਉਹ ਦੁਖੀ ਹੁੰਦੇ ਨੇ।
ਸਰਪੰਚ ਸਾਹਿਬ, ਜਿਹੜਾ ਮੁੰਡੇ ਨੇ ਸੁਸਾਈਡ ਕੀਤਾ ਤੁਹਾਡੇ ਪਿੰਡ ਤੇ, ਕੀ ਮਾਮਲਾ ਹੈ?
ਇਹ ਸਰ ਇੱਦਾਂ ਹੈ ਕਿ ਇਹ ਮੁੰਡਾ ਥੋੜ੍ਹਾ ਡਿਪਰੈਸ਼ਨ 'ਚ ਚਾ ਸੀਗਾ, ਬਿਮਾਰ ਚੱਲਦਾ ਪਿਆ ਸੀ। ਬਾਹਰ ਗਿਆ ਸੀ, ਪੰਦਰਾਂ ਕੁ ਦਿਨ ਹੋਏ, ਵੀਹ ਦਿਨ ਆਇਆ ਨੂੰ, ਬਾਹਰ ਵੀ ਪੰਦਰਾਂ ਕੁ ਦਿਨ ਲਾਏ ਇਹਨੇ। ਉਹਦੇ ਚੱਕਰ 'ਚ ਹੀ ਇਸ ਨੇ ਇੱਦਾਂ ਦਾ ਕਰ ਲਿਆ।
ਬਾਹਰ ਕੋਈ ਸੈਟਿੰਗ
ਸ਼ਾਇਦ ਹੋ ਸਕਦਾ, ਹੋ ਸਕਦਾ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੁੰਡੇ ਨੇ ਸੁਸਾਈਡ ਕੀਤਾ?
ਮੈਨੂੰ ਸਵੇਰੇ ਪਤਾ ਲੱਗਿਆ ਕਿ ਮੈਂ ਗਿਆ ਨਾ।
ਕਿੰਨੇ ਵਜੇ ਟਾਈਮ ਸੀਗਾ ਲਗਭਗ?
ਅਮ ਤਕਰੀਬਨ ਸਵਾ ਕੁ ਨੌ ਵਜੇ।
ਪਰਿਵਾਰਕ ਮੈਂਬਰ ਵਿੱਚ ਕੌਣ ਕੌਣ
ਇਹਨਾਂ ਦੇ ਪਰਿਵਾਰਕ ਮੈਂਬਰ 'ਚ ਮੰਮੀ ਹੈ ਤੇ ਇੱਕ ਭੈਣ ਹੈ ਤੇ ਫਾਦਰ ਸਾਹਿਬ ਆ। ਫਾਦਰ ਸਾਹਿਬ ਬਾਹਰ ਆ, ਉਹਨਾਂ ਨੂੰ ਵੀ ਪੰਜ ਸੱਤ ਦਿਨ ਹੀ ਹੋਏ ਅਜੇ ਗਿਆ ਨੂੰ। ਤੇ
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਉਹਨਾਂ ਨੇ ਫਿਰ ਇਹੀ ਹੈ ਕਿ ਸੁਸਾਈਡ ਦਾ ਹੀ।
ਕਿਹਦੇ ਕਿਹਦੇ ਬਿਆਨਾਂ ਤੇ?
ਇੱਕ ਸੌ ਚੁਹੱਤਰ ਸ਼ਾਇਦ ਕੋਈ ਦੱਸਿਆ। ਹਾਂਜੀ।
ਸਰ, ਇੱਕ ਸੁਸਾਈਡ ਕੀਤਾ ਹੈ ਨੌਜਵਾਨ ਮੁੰਡੇ ਨੇ ਪਿੰਡ ਸੁਭਾਅ ਦਾ, ਕੀ ਮਾਮਲਾ?
ਅੱਜ ਇੱਕ ਚਿੱਟਾ ਸਿਵਲ ਹਸਪਤਾਲ ਹਾਜੀਪੁਰ ਤੋਂ ਮਸੂਲ ਥਾਣਾ ਹੋਈ ਕਿ ਰਾਹੁਲ ਪੁੱਤਰ ਕੁਲਦੀਪ ਸਿੰਘ ਵਾਸੀ ਸੰਧਵਾਲ ਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਆ, ਜਿਹਦੀ ਡੈੱਡ ਬੋਡੀ ਹੈ ਬਰੋਡ ਡੈੱਡ ਸਿਵਲ ਹਸਪਤਾਲ ਪਈ ਆ। ਮੈਂ ਉੱਥੇ ਜਾ ਕੇ ਮੌਕਾ ਦੇਖਿਆ। ਉਹਦੀ ਮਾਤਾ ਜਿਹੜੀ ਹੈ ਅਹ ਸੁਸ਼ਮਾ ਰਾਣੀ, ਉਹਨੇ ਬਿਆਨ ਕਰਾਇਆ ਕਿ ਮੇਰਾ ਲੜਕਾ ਜਿਹੜਾ ਹੈ ਵਿਦੇਸ਼ ਗਿਆ ਸੀਗਾ ਜੀ, ਮਹੀਨਾ ਕੁ ਭਰ ਪਹਿਲੋਂ ਵਿਦੇਸ਼ ਤੋਂ ਆਇਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ। ਇਸੇ ਦਿਮਾ- ਦਿਮਾਗੀ ਪਰੇਸ਼ਾਨੀ ਦੇ ਕਾਰਨ ਉਹ ਅੱਜ ਸਵੇਰ ਨੌ ਨੌ ਵਜੇ ਉਹਨੇ ਆਪਣੇ ਕਮਰੇ ਨੂੰ ਅਹ, ਕੁੰਡੀ ਲਾ ਕੇ ਪ- ਛੱਤ ਦੇ ਪੱਖੇ ਨਾਲ ਲਟਕ ਕੇ ਚੁੰਨੀ ਨਾਲ ਫਾਹਾ ਲੈ ਲਿਆ। ਤੇ ਜੀਵਨ ਕਾਰਨ ਕੋਈ ਨਹੀਂ, ਬਸ ਵਿਦੇਸ਼ ਤੋਂ ਆਇਆ ਸੀਗਾ, ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ।
ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ? ਕੀ ਕਾਰਵਾਈ ਕੀਤੀ ਗਈ?
ਕਾਰਵਾਈ ਇੱਕ ਸੌ ਚੁਹੱਤਰ ਬੀਐਨਐਸ ਤਹਿਤ ਕੀਤੀ ਹੈ ਜੀ। ਲਾਸ਼ ਦਾ ਪੋਸਟਮਾਰਟਮ ਕਰਕੇ ਵਾਰਸਾਂ ਹਵਾਲੇ ਕੀਤੀ ਹੈ ਜੀ।